ਸਵਾਗਤ ਕਰਦੇ ਹੋਏ ਉਹਨਾਂ ਦੇ ਨਾਲ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਕਨੌਰ ਤੇ ਐਮ ਡੀ ਵਿਰਿੰਦਰ ਕੁਮਾਰ ਸ਼ਰਮਾ ਜੀ ਅੱਜ ਦਾ ਇਹ ਸਮਾਗਮ ਸਿਹਤ ਵਿਭਾਗ ਦਾ ਜਿੱਥੇ ਮੁੱਖ ਮੰਤਰੀ ਸਾਹਿਬ ਨਵੀਂ ਐਂਬੂਲੈਂਸ ਨੂੰ ਹਰੀ ਝੰਡੀ ਦੇਣਗੇ ਤੇ ਮੁੱਖ ਮੰਤਰੀ ਸਾਹਿਬ ਦੇ ਹਮੇਸ਼ਾ ਹੀ ਸੇਤ ਹੋਵੇ ਸਿੱਖਿਆ ਹੋਵੇ ਸੂਬਾ ਵਾਸੀਆਂ ਦੀ ਭਲਾਈ ਲਈ ਇਹ ਲਗਾਤਾਰ ਤਤਪਰ ਰਹਿੰਦੇ ਨੇ ਅਸੀਂ ਮੁੱਖ ਮੰਤਰੀ ਸਾਹਿਬ ਦਾ ਇਸ ਸਮਾਗਮ ਵਿੱਚ ਪੁੱਜਣ ਤੇ ਸਵਾਗਤ ਕਰਦੇ ਆਂ ਸਮਾਗਮ ਦੀ ਸ਼ੁਰੂਆਤ ਅਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਸੇਵਾ ਨਿਰਪੇਂਡ ਕਰਾਂਗੇ ਮੈਂ ਬੇਨਤੀ ਕਰੂੰਗਾ ਸੇਪ ਮੰਤਰੀ ਡਾਕਟਰ ਬਲਵੀ ਸਿੰਘ ਜੀ ਮੁੱਖ ਮੰਤਰੀ ਸਦਾਰਤ ਗਗਨ ਸਿੰਘ ਮਾਨ ਜੀ ਨੇ ਸੇਵਾ ਨਿਰ ਦੇ ਕੇ ਅੱਜ ਦੇ ਸਮਾਗਮ ਦੀ ਸ਼ੁਰੂਆਤ ਉਹਨਾਂ ਦੇ ਨਾਲ ਐਮ ਡੀ ਗੁਰਿੰਦਰ ਕੁਮਾਰ ਸ਼ਰਮਾ ਜੀ ਤੇ ਜੀ ਐਚ ਐਲ ਤੋਂ ਨੇਕ ਬਤਰਾ ਜੀ ਹੁਣ ਅਸੀਂ ਜੱਜਾ ਚੋਲੇ ਤੇ ਐਨਵੀ ਸਾਹਿਬ ਸੇਤ ਮੰਤਰੀ ਸਾਹਿਬ ਨੂੰ 24 ਰੁਪਏ ਕਹਾਂਗੇ ਬਹੁਤ ਬਹੁਤ ਸ਼ੁਕਰੀਆ ਹੁਣ ਅੱਜ ਦੀ ਜੋ ਮੁੱਖ ਰਸਮਾ ਅਸੀਂ ਐਂਬੂਲੈਂਸ ਨੂੰ ਹਰੀ ਚੰਡੀ ਦੇਣੀ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂਗੇ ਇਹਨਾਂ ਐਂਬੂਲੈਂਸ ਨੂੰ ਹਰੀ ਚੰਡੀ ਦਿੱਤੀ ਜਾਵੇ 58 ਐਂਬੂਲੈਂਸ ਨੇ ਜੋ ਆਧੁਨਿਕ ਉਪਕਰਨ ਦੇ ਨਾਲ ਲੈਸ ਨੇ ਸੂਬਾ ਵਾਸੀਆਂ ਦੀ ਸਿਹਤ ਲਈ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਤਜਾਹੇ ਅਹਿਮ ਪ੍ਰੋਜੈਕਟ ਸ਼ੁਰੂ ਕੀਤੇ ਨੇ ਪੰਜਾਬ ਦੇਸ਼ ਦਾ ਉਹ ਪਹਿਲਾ ਸੂਬਾਗਾ ਇਸ ਨੇ ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ ਹੁਣ ਅੱਜ 58 ਐਂਬੂਲੈਂਸ ਨੇ ਫਰੀ ਚੰਡੀ ਦੇ ਨਾਮ ਟੋਟਲ 325 ਐਂਬੂਲੈਂਸ ਹੋਣ ਗਈਆਂ ਜੋ ਸਿਹਤ ਵਿਭਾਗ ਵੱਲੋਂ ਸੂਬਾ ਵਾਸੀਆਂ ਦੀ ਹਰ ਕਿਸੇ ਵੀ ਦਿੱਕਤ ਦੇ ਵਿੱਚ ਉਹਨਾਂ ਦੀ ਸਿਵਾਮਾ ਦੇਣ ਗਈਆਂ ਮੁੱਖ ਮੰਤਰੀ ਸਾਹਿਬ ਹਰੀਜੰਡੀ ਦੇ ਕੇ ਸਵਾਗਤ ਕਰਦੇ ਹੋਏ ਇਹਨਾਂ ਨੂੰ 58 ਐਂਬੂਲੈਂਸ ਨੂੰ ਸੂਬਾ ਵਾਸੀਆਂ ਨੂੰ ਸਮਰਪਿਤ ਕਰਦੇ ਹੋਏ ਐਂਬੂਲੈਂਸ ਦੇ ਇਸ ਪ੍ਰੋਜੈਕਟ ਦੇ ਨਾਲ ਸ਼ਹਿਰੀ ਖੇਤਰ ਦੇ ਵਿੱਚ 15 ਮਿੰਟ ਦੇ ਅੰਦਰ ਕੋਈ ਵੀ ਐਮਰਜੈਂਸੀ ਦੀ ਹਾਲਤ ਵਿੱਚ ਇਹ ਐਂਬੂਲੈਂਸ ਤੁਹਾਡੇ ਘਰ ਪਹੁੰਚੇਗੀ ਪਿੰਡੂ ਖੇਤਰਾਂ ਦੇ ਵਿੱਚ 20 ਮਿੰਟ ਦੇ ਵਿੱਚ ਐਂਬੂਲੈਂਸ ਪਹੁੰਚੇਗੀ 14 ਕਰੋੜ ਦੀ ਲਾਗਤ ਦਾ ਇਹ ਪ੍ਰੋਜੈਕਟ ਜਿਸ ਦੇ ਵਿੱਚ ਜੀਵਨ ਰੱਖਿਆ ਦੀ ਦਵਾਈਆਂ ਸੈਕਸ਼ਨ ਮਸ਼ੀਨ ਅਲਟਰਾ ਮਾਰਨਿਕ ਮੈਡੀਕਲ ਉਪਕਰਨ ਗਲੂਕੋਮੀਟਰ ਸੈਂਡਰ ਆਕਸੀਜਨ ਸਰਵਾਈਕਲ ਪਾਲਰ ਪਿਛਲੇ 1 ਸਾਲ ਦੇ ਵਿੱਚ ਹੁਣੇ ਮੁੱਖ ਮੰਤਰੀ ਸਾਹਿਬ ਨੇ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਇਸ ਲਈ ਆਪ 42 ਆਮ ਆਦਮੀ ਕਲੀਨਿਕ ਸੂਬੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਮਿਸ਼ਾ ਇਹ ਕੋਸ਼ਿਸ਼ ਰਹੀ ਹੈ ਸੂਬਾ ਵਾਸੀਆਂ ਨੂੰ ਉਹਨਾਂ ਦੇ ਘਰ ਦੇ ਨਜ਼ਦੀਕ ਉਹਨਾਂ ਨੂੰ ਉੱਥੇ ਹੀ ਇਲਾਜ ਮਿਲੇ ਸਾਲ ਦੇ ਅੰਦਰ 1,1953 ਮਰੀਜ਼ਾਂ ਦਾ ਐਂਬੂਲੈਂਸ ਰਾਹੀਂ ਸੇਵਾਵਾਂ ਦੇ ਚੁੱਕੇ ਆ ਜਿਲ੍ਹਾ ਵਿੱਚ 10,000 ਤੋਂ ਬਾਅਦ ਦਿਲ ਦੇ ਮਰੀਜ਼ਾਂ ਦੇ 28,540 ਤੋਂ ਬਾਅਦ ਗਰਭਵਤੀ ਔਰਤਾਂ ਨੂੰ ਐਂਬੂਲੈਂਸ ਨਾਲ ਲਿਜਾਇਆ ਜਿੱਥੇ 80 ਸਫਲ ਡਿਲੀਵਰੀਆਂ ਵੀ ਹੋਈਆਂ ਇਹ ਐਂਬੂਲੈਂਸ ਸਰਖਸ਼ ਰੱਖਿਆ ਫੋਰਸ ਦੇ ਨਾਲ ਮਿਲ ਕੇ 108 ਨੰਬਰ ਤੇ ਜਦੋਂ ਕੋਈ ਕਾਲ ਹੋਏਗੀ ਤਾਂ ਆਪਣਾ ਤਾਲਮੇਲ ਦੇ ਨਾਲ ਸੂਬਾ ਵਾਸੀਆਂ ਦੀ ਸਿਹਤ ਜਾਂਬੀ ਲਈ ਕੋਸ਼ਿਸ਼ਾ ਜੋ ਅਵਰਾਲਾ ਰਿਹਾ ਸਰਕਾਰ ਦਾ ਚਾਹੇ ਆਮ ਆਦਮੀ ਕਲੀਨਿਕ ਹੋਵੇ ਐਂਬੂਲੈਂਸ ਹੋਵੇ ਚੰਗੇ ਹਸਪਤਾਲ ਹੋਣ ਸੜਕ ਸੁਰੱਖਿਆ ਫੋਰਸ ਹੋਵੇ ਸਿਹਤ ਸਿੱਖਿਆ ਵੇਸ਼ਾ ਸੀਐਮ ਸਾਹਿਬ ਦੇ ਨਾਲ ਦੇਜੇ ਨੇੜੇ ਉਹ ਸਬਜੈਕਟ ਰਹੇ ਨੇ ਚਾਹੇ ਸਕੂਲ ਆਫ ਐਮੀਨੈਂਸ ਦੀ ਗੱਲ ਹੋਵੇ ਚਾਹੇ ਚੰਗੇ ਹਸ ਇੰਸਟੀਟਿਊਟ ਦੀ ਗੱਲ ਹੋਵੇ ਉਹਨਾਂ ਨੇ ਇਹਨਾਂ ਪ੍ਰੋਜੈਕਟਾਂ ਦੀ ਸੂਬਾ ਵਾਸੀਆਂ ਨੂੰ ਵਿਸ਼ੇ ਦਿੱਤੇ ਨੇ ਅੱਜ 14 ਕਰੋੜ ਦੀ ਲਾਗਤ ਨਾਲ ਇਹ 58 ਐਂਬੂਲੈਂਸ ਜੋ ਅਸੀਂ ਸਮਰਪਿਤ ਕਰ ਰਹੇ ਹਾਂ ਸੂਬਾ ਵਾਸੀਆਂ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਸਟੇਜ ਉੱਪਰ ਮੌਜੂਦ ਹਨ ਸੇਟ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਪੰਜਾਬ ਹੈਲਥ ਸਿਸਟਮ ਕਾਪੋਰੇਸ਼ਨ ਦੇ ਵਾਈਸ ਚੇਅਰਮੈਨ ਮਨੀਂਦਰਜੀਤ ਸਿੰਘ ਵਿਕੀਤਨਾਵਰ ਐਮ ਡੀ ਗੁਰਿੰਦਰ ਕੁਮਾਰ ਸ਼ਰਮਾ ਜੀ ਇਹ ਐਂਬੂਲੈਂਸ ਸ਼ਹਿਰ ਵਾਸੀਆਂ ਨੂੰ 24 ਘੰਟੇ ਨਿਯਮ ਸੇਵਾਵਾਂ ਪ੍ਰਦਾਨ ਕਰਨਗੀਆਂ ਕਿਸੇ ਵੀ ਨਾਗਰਿਕ ਦੀ ਕਾਲ ਕਰਨ ਤੇ ਸ਼ਹਿਰੀ ਖੇਤਰ ਵਿੱਚ 15 ਮਿੰਟ ਤੇ ਪਿੰਡੂ ਖੇਤਰ ਵਿੱਚ 20 ਮਿੰਟ ਦੇ ਵਿੱਚ ਨੁਹੀਸ ਕੋਲੇ ਪੁੱਜੇਗੀ ਇਨ ਐਂਬੂਲੈਂਸ ਵਿੱਚ ਜੀਪੀਐਸ ਤੋਂ ਕਰਨ ਲੱਗੇ ਹੋਏ ਨੇ ਜਿੱਥੇ ਡਿਪਾਰਟਮੈਂਟ ਵੀ ਟਰੈਕ ਕਰੇਗਾ ਤੇ ਇਸ ਦੇ ਨਾਲ ਕੋਈ 325 ਐਂਬੂਲੈਂਸ ਸੂਬਾ ਰਸਿਆ ਦੀ ਸਭਾਵਾਂ ਵਿੱਚ ਹਾਜ਼ਰ ਰਹਿਣਗੀਆਂ ਇਹ 54 ਨਵੀਂ ਐਂਬੂਲੈਂਸ ਦੇ ਨਾਲ ਮੀਡੀਆ ਕਾਰਨੀ ਦੀ ਮੇਰੀ ਬੇਨਤੀ ਹੈ ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੈ ਸੀਐਮ ਰੈਜੀਡੈਂਸ ਤੇ ਵੀਡੀਓ ਲਾਂਚ ਦੇ ਵਿੱਚ ਅੱਜ ਦਾ ਇਹ ਪ੍ਰੋਜੈਕਟ ਜੋ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵੱਲੋਂ ਜੀਐਚਐਲ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈਗਾ ਮੁੱਖ ਮੰਤਰੀ ਸਾਹਿਬ ਨੇ ਸੂਬਾ ਵਾਸੀਆਂ ਲਈ अनेका ਤਰ੍ਹਾਂ ਦੇ ਦਿੱਤੇ ਨੇ ਚਾਹੇ 600 ਯੂਨਟ ਫ੍ਰੀ ਬਿਜਲੀ ਦੀ ਗੱਲ ਕੀਤੀ ਜਾਵੇ ਨਾਗਰਿਕ ਸਵਾਮਾਨ ਦੀ ਗੱਲ ਕੀਤੀ ਜਾਵੇ ਹੋਮ ਡਿਲੀਵਰੀ ਦੀ ਗੱਲ ਕੀਤੀ ਜਾਵੇ ਘਰ-ਘਰ ਰਾਸ਼ਨ ਪਹੁੰਚਾਇਆ ਜਾ ਰਿਹਾਗਾ ਇਸੇ ਤਰ੍ਹਾਂ ਅੱਜ ਇਹ ਸਿਹਤ ਵਿਭਾਗ ਦਾ ਇੱਕ ਵੱਡਾ ਪ੍ਰੋਜੈਕਟ ਜੋ ਸੂਬਾ ਵਾਸੀਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ ਇਸ ਤੋਂ ਪਹਿਲਾਂ ਪੰਜਾਬ ਸੜਕ ਸੁਰੱਖਿਆ ਫੋਰਸ ਜਰੀਏ ਅਜੇ ਹੈ ਪਹਿਲਾ ਸੂਬਾ ਬਣਿਆ ਸੀ ਜਿਸਨੇ ਨਵੀਂਕਲੀ ਇਸ ਤਰ੍ਹਾਂ ਦੀ ਫੋਰਸ ਬਣਾਈ ਨਵੀਆਂ ਅਲਟਰਾ ਮਾਡਰਨ ਗੱਡੀਆਂ ਨਾਲ ਜੋ ਅਸੀਂ ਇਸ ਤੋਂ ਪਹਿਲਾਂ ਸਿਰਫ ਵੱਡੇ ਵੱਡੇ ਵੈਸਟਰਨ ਮੁਲਕਾਂ ਜਾਂ ਦੁਬਈ ਦੇਖਦੇ ਸੀ ਉਹ ਪੰਜਾਬ ਦੀਆਂ ਸੜਕਾਂ ਦੇ ਉੱਤੇ ਹਾਈਵੇਜ਼ ਦੇ ਉੱਪਰ ਸੇਵਾਵਾਂ ਕਰ ਰਹੀਆਂ ਨੇ ਐਕਸੀਡੈਂਟ ਦੀ ਸੂਰਤ ਵਿੱਚ ਤੇ ਇਹ ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੋਨੋਂ ਹੀ ਮਿਲ ਕੇ ਸੂਬਾ ਵਾਸੀਆਂ ਦੀ ਸੇਫਟ ਲਈ ਆਖਰੀ ਐਂਬੂਲੈਂਸ 98 ਐਂਬੂਲੈਂਸ ਅਸੀਂ ਮੀਡੀਆ ਕਰਮੀਆਂ ਨੇ ਮੇਰੀ ਬੇਨਤੀ ਆ ਵੀ ਹੁਣ ਅਸੀਂ ਤੁਹਾਨੂੰ ਸੱਦਾ ਦਿੰਦੇ ਆ ਪ੍ਰੈਸ ਕਾਨਫਰੰਸ ਲਈ ਮੀਡੀਆ ਲਾਂਚ ਪੁੱਜੋ ਉਸ ਤਰ੍ਹਾਂ ਚਾਹ ਪਾਣੀ ਦਾ ਅਰੇਂਜਮੈਂਟ ਵੀ ਉੱਥੇ ਮੀਡੀਆ ਲਾਂਚ ਦੇ ਕੀਤਾ ਆ ਜੀ ਬਹੁਤ ਬਹੁਤ ਮਿਹਰਬਾਨੀ ਮੁੱਖ ਮੰਤਰੀ ਸਾਹਿਬ ਸਰਦਾਰ ਪਰਮਾਨ ਸਿੰਘ ਮਾਨ ਜੀ ਸੇਕ ਮੰਤਰੀ ਸਾਹਿਬ ਡਾਕਟਰ ਦਲਜੀਤ ਸਿੰਘ ਜੀ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਠਨਾਰ ਜੀ ਬਹੁਤ ਬਹੁਤ ਸ਼ੁਕਰੀਆ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਸੂਬਾ ਵਾਸੀਆਂ ਨੂੰ 58 ਜੋ ਐਂਬੂਲੈਂਸ ਮਰਗਬਤ ਕੀਤੀਆਂ ਮੀਡੀਆ ਕਰਵੀਨ ਬੇਨਤੀ ਹੈ ਇਮੀਡੀਏਟ ਅਸਿਨ ਸੀਐਮ ਰਾਇਜੇਸਟ ਮੀਡੀਆ ਲਾਂਚ ਦੇ ਵਿੱਚ ਪ੍ਰੈਸ ਕਾਨਫਰੰਸ ਸੰਬੋਧਨ ਕਰਨਗੇ ਬਹੁਤ ਬਹੁਤ ਸ਼ੁਕਰੀਆ